ਜੀ, ਕੀ ਨਾਮ ਆ ਜੀ?
ਅਭਿਸ਼ੇਕ।
ਹਾਂਜੀ, ਕੀ ਤੁਹਾਡਾ ਕੀ ਮਾਮਲਾ ਜੀ, ਕੀ ਕਹਿਣਾ?
ਸੋਰੇ ਮੈਂ ਕੂੜਾ ਫੇਕਣ ਆਇਆ, ਸਭ ਨੇ ਮਨਾ ਕੀਤਾ।
ਠੀਕ ਹੈ।
ਇਹ ਆਪਣੀ ਜਗ੍ਹਾ ਬਿਲਕੁਲ ਸਹੀ ਨੇ।
ਹਾਂਜੀ।
ਮੇਰੀ ਕੋਈ ਦੁਸ਼ਮਣੀ ਨਹੀਂ ਹੈ।
ਠੀਕ ਹੈ।
ਪਰ ਉਹ ਬੰਦਾ ਸਭ ਦਾ ਕੂੜਾ ਗਲੀ 'ਚ ਲੈ ਕੇ ਗਿਆ ਹੈ। ਮੈਂ ਕਿਹਾ ਭਰਾਵਾ, ਮੇਰਾ ਵੀ ਕੂੜਾ ਲੈ ਜਾ। ਮੈਂ ਆਪਣਾ ਕੂੜਾ ਛੋਟਾ ਜਿਹਾ ਪੈਕੇਟ ਆਪਣਾ ਕੂੜੇਦਾਨ 'ਚ ਪਾਇਆ, ਅਗਲੇ ਮੈਨੂੰ ਭੈਣ ਗਾਲਾਂ ਕੱਢ ਕੇ, ਪੂਰੀ ਗਲੀ ਗਵਾਹ ਹੈ, ਪੁੱਛ ਲਓ, ਤੇ ਸੁੱਟ ਗਿਆ। ਕਹਿੰਦਾ ਪੈਸੇ ਲੱਗਣੇ ਨੇ।
ਕਿੰਨੇ ਪੈਸੇ?
ਕਹਿੰਦਾ 1000 ਮੈਂ ਉੱਤੋਂ ਲੈਣਾ, ਦੋ। ਮੈਂ ਕਿਹਾ ਤੂੰ ਮੇਰੇ ਤੋਂ ਲੈ ਲੈ 3000 ਰੁਪਏ, ਮੈਂ ਵੀ ਤੈਨੂੰ ਦੇ ਦੇਣਾ। ਕਹਿ ਰਿਹਾ ਮੈਂ ਤੇਰਾ ਕੂੜਾ ਨਹੀਂ ਚੱਕਣਾ।
ਅੱਛਾ।
ਇਹ ਕਿਹੜੀ ਗੱਲ? ਉਹ ਯੈਲੋ ਵਾਲਾ ਬੰਦਾ।
ਬੰਦਾ ਬੁਲਾਓ ਇੱਥੇ, ਬੁਲਾਓ।
ਯਾਰ ਕੱਢੀ ਨਹੀਂ ਇਹਨੂੰ, ਮੈਂ ਕੱਢੀ ਨਹੀਂ ਜੀ, ਇਹ ਝੂਠ ਬੋਲ ਰਿਹਾ ਜੀ।
ਇਲਜ਼ਾਮ ਲੱਗਦੇ ਪਏ ਆ ਕਿ
ਇਹ ਝੂਠ ਬੋਲ ਰਿਹਾ ਜੀ। ਮੈਂ ਕਿਹਾ, ਕਹਿੰਦਾ ਰੇੜੇ 'ਚ ਕੂੜਾ ਹੋਣਾ। ਮੈਂ ਕਿਹਾ ਮੈਂ ਜਾ ਕੇ ਕਿੱਥੇ ਸੁੱਟਾਂ? ਮੈਂ ਕਿਹਾ ਮੈਂ ਜਾ ਕੇ ਕਿੱਥੇ, ਤੁਸੀਂ ਦੱਸੋ ਮੈਂ ਜਾ ਕੇ ਕਿੱਥੇ ਸੁੱਟਾਂ ਰੇੜੇ? ਇਹ ਮੇਰੇ ਰੇੜੇ 'ਚ ਆਏਗਾ, ਮੈਂ ਜਾ ਕੇ ਕਿੱਥੇ ਸੁੱਟੂੰਗਾ ਜੀ?
ਕਹਿੰਦੀ ਹਾਂ ਜੇ ਘਰ ਮੇਰੇ ਕੂੜੇ ਵਾਲਾ ਨਹੀਂ ਲੱਗਿਆ ਆ, ਠੀਕ ਆ, ਤੁਸੀਂ ਆਪ ਜਿਹੜੇ ਜਿਹੜੇ ਘਰ ਨਹੀਂ ਜਾਂਦੇ ਹੋ, ਤੁਸੀਂ ਆਪ ਕਹਿ ਦਿਓ ਕਿ ਬਈ ਤੁਸੀਂ ਆਪਣਾ ਘਰ 'ਚ ਕੂੜਾ ਇਕੱਠਾ ਕਰ ਰਹੇ ਹੋ, ਛੋਟਾ ਨਿਆਣਾ ਆਇਆ ਘਰੇ, ਬਿਮਾਰ ਹੋ ਜਾਊਗਾ। ਇਹ ਤਾਂ ਸਰਕਾਰ ਨੂੰ ਦੇਖਣਾ ਚਾਹੀਦਾ। ਇੱਕਦਮ ਕੂੜੇਦਾਨ ਬੰਦ ਕਰਤਾ ਹੈ, ਕੂੜੇ ਵਾਲਾ ਘਰੇ ਆਂਦਾ ਨਹੀਂ, ਕੂੜਾ ਲੈ ਕੇ ਜਾਂਦਾ ਨਹੀਂ, ਬੰਦਾ ਜਾਏ ਕਿੱਥੇ?
ਕਿੰਨੇ ਦਿਨ ਹੋ ਗਏ ਜੀ ਕੂੜੇ ਵਾਲੇ ਨੂੰ?
ਮੈਨੂੰ 10-10 ਦਿਨ ਹੋ ਜਾਂਦੇ, ਕੂੜਾ ਸੁੱਟਣਾ ਮੈਨੂੰ ਔਖਾ ਹੋ ਗਿਆ। ਇਹ ਤਾਂ ਲੈ ਕੇ ਹੀ ਨਹੀਂ ਜਾਂਦਾ ਸਾਡੇ ਵੱਲ।
ਕਿਉਂ ਨਹੀਂ ਲੈ ਕੇ ਜਾਂਦੇ ਜੀ?
ਇਹਨੂੰ ਪੁੱਛੋ ਇਹਦੀ ਪਰੇਸ਼ਾਨੀ।
200 ਰੁਪਏ ਦੋਗੇ ਤਾਂ ਲੈ ਕੇ ਜਾਣਾ, ਪੂਰੀ ਗਲੀ ਗਵਾਹ ਹੈ।
ਠੀਕ ਆ, 200 ਰੁਪਏ ਲੱਗਦੇ ਕੂੜੇ ਤੇ, ਚਲੋ ਕੋਈ ਨਹੀਂ 200 ਵੀ ਲੱਗਣ। ਜੇ ਮੇਰੇ ਘਰ ਨਹੀਂ ਲੱਗਿਆ ਤੂੰ ਤੇ ਤੂੰ ਆਪ ਹੀ ਕਹਿ ਦੇ ਬਈ ਸਾਰਿਆਂ ਦੇ ਘਰ ਦਾ ਮੈਂ ਲੈ ਕੇ ਜਾਣਾ, ਤੁਹਾਡਾ ਵੀ ਲੈ ਜਾਣਾ, ਤਾਂ ਮੇਰੇ ਤੋਂ ਕੋਈ ਦੁਸ਼ਮਣੀ ਆ ਤੇਰੀ? ਹੁਣ ਦੇਖੋ ਜੇ ਬੰਦ ਕਰਤਾ ਆ ਸਾਰਾ, ਸਰਕਾਰ ਨੇ ਇਹ ਬੰਦ ਕਰਤਾ ਆ, ਤੇ ਆਮ ਆਦਮੀ ਤਾਂ ਪਿਸ ਗਿਆ ਨਾ, ਉਹ ਕਿੱਥੇ ਜਾਊਗਾ ਕੂੜਾ ਸੁੱਟਣ ਲਈ? ਹੁਣ ਅਸੀਂ ਕੂੜਾ ਸੁੱਟਣ ਆਈਏ ਤੇ ਇਹ ਤੇ ਮੁਲਾਜ਼ਮ ਮਨਾ ਕਰ ਦਿੰਦੇ ਆ। ਇਹ
ਡੈਂਪ ਖਰਾਬ ਹੈ, ਮਸ਼ੀਨਾਂ ਖਰਾਬ ਆ।
ਨਹੀਂ, ਮਸ਼ੀਨਾਂ ਖਰਾਬ ਹੈ, ਸਾਰਿਆਂ ਨੂੰ ਪਰੇਸ਼ਾਨੀ ਹੋ ਰਹੀ ਆ, ਪਰ ਜਿਹੜਾ ਘਰ 'ਚ ਕੂੜਾ ਪਿਆ ਰਹੇਗਾ ਤੇ ਘਰੇ ਬਿਮਾਰੀਆਂ ਤਾਂ ਫੈਲੂਗੀ ਨਾ, ਤੁਸੀਂ ਆਪ ਸੋਚੋ। ਠੀਕ ਹੈ, ਨਾਲੇ ਫਿਰ ਕੂੜਾ ਚੱਲੇ ਜਾਣ ਨੂੰ ਕਹੋ ਤਾਂ ਐਂ ਉਹ ਬਦਤਮੀਜ਼ੀ ਕਰਦੇ ਆ ਕਿ ਨਹੀਂ ਅਸੀਂ ਨਹੀਂ ਲੈ ਕੇ ਜਾਣਾ।
ਗਾਲ ਕੱਢੇ, ਬਦਤਮੀਜ਼ੀ। ਅਰੇ ਗਾਲ ਕੱਢੀ ਹੈ। ਸਾਹਮਣੇ ਗਲੀ ਗਵਾ ਹੈ।
ਨਹੀਂ ਇਹ ਗਲਤ ਹੈ। ਤੇ ਨਾਲੇ ਕਹਿੰਦਾ ਕਿ ਮੈਂ ਨਾ ਮੁਲਾਜ਼ਮ, ਮੈਂ ਔਨ ਡਿਊਟੀ ਆ, ਔਨ ਡਿਊਟੀ ਆ, ਮੇਰੇ ਤੋਂ ਬਦਤਮੀਜ਼ੀ ਨਹੀਂ ਕਰ ਸਕਦੇ ਤੁਸੀਂ। ਮੈਂ ਕਿਹਾ ਔਨ ਡਿਊਟੀ ਆ ਤਾਂ ਕੂੜਾ ਤਾਂ ਲੈ ਕੇ ਜਾਏਗਾ ਕਿ ਨਹੀਂ ਲੈ ਕੇ ਜਾਏਗਾ?
ਹਾਂਜੀ ਸਰ, ਕੀ ਨਾਮ ਹੈ ਜੀ, ਕੀ ਮਾਮਲਾ?
ਸਰ, ਮੈਂ ਕਪਲ ਕੁਮਾਰ ਸੋਨੂ ਜੀ, ਸਾਬਕਾ ਕੌਂਸਲਰ ਜਵਾਹਰ ਨਗਰ ਤੋਂ। ਸਾਡੇ ਜਵਾਹਰ ਨਗਰ 'ਚ ਜਿਹੜਾ ਮੇਨ ਡੰਪ ਆ, ਪਿਛਲੇ ਦਿਨੇ ਹੀ ਲੁਧਿਆਣੇ ਸ਼ਹਿਰ 'ਚ ਕਈ ਡੰਪ ਜਿਹੜੇ ਓਪਨ ਸੀਗੇ ਉਹ ਬੰਦ ਹੋ ਚੁੱਕੇ ਹੋਏ ਆ ਤੇ ਸਾਡੇ ਇਲਾਕੇ ਵਿੱਚ ਕਈ ਆਲੇ ਦੁਆਲੇ ਦੇ ਇਲਾਕਿਆਂ ਦਾ ਕੂੜਾ ਸਿੱਟਿਆ ਜਾ ਰਿਹਾ ਵਾ। ਇਸ ਇੱਕ ਡੰਪ ਦੇ ਉੱਤੇ ਹੀ ਇੰਨਾ ਜ਼ਿਆਦਾ ਲੋਡ ਵੱਧ ਗਿਆ ਕਿ ਕੂੜਾ ਬਾਹਰ ਆਉਣ ਲੱਗ ਗਿਆ। ਜਿਹੜੇ ਆਪਣੇ ਸਾਡੇ ਅਫਸਰ ਸਾਹਿਬਾਨ ਨੇ, ਉਹ ਆਪਣੀ ਨਲਾਇਕੀ ਛੁਪਾਉਣ ਲਈ ਉਹ ਬਾਹਰ ਕੂੜਾ ਲੱਗਣ ਨਹੀਂ ਦੇ ਰਹੇ। ਕੂੜੇ ਦੇ ਡੰਪ ਨੂੰ ਜਿਹੜਾ ਕੰਪੈਕਟਰ ਲੱਗਾ ਵਾ, ਜਿਹਦੇ ਵਿੱਚ ਕੂੜਾ ਪੈਂਦਾ ਸੀਗਾ, ਉਹ ਖਰਾਬ ਆ 6 ਦਿਨ ਤੋਂ। 6 ਦਿਨ ਤੋਂ ਇਹਨਾਂ ਨੂੰ ਬਾਰ-ਬਾਰ ਇਹੀ ਗੱਲ ਕਹਿ ਰਹੇ ਆ ਕਿ ਜਿੰਨੀ ਦੇਰ ਕੰਪੈਕਟਰ ਤੁਹਾਡਾ ਠੀਕ ਨਹੀਂ ਹੋ ਰਿਹਾ, ਪਹਿਲੀ ਗੱਲ ਤਾਂ ਇਹਨੂੰ ਠੀਕ ਕਰੋ। ਇੱਕ ਜੇ ਲੋਡ ਜ਼ਿਆਦਾ ਵੱਧ ਗਿਆ ਤਾਂ ਇੱਕ ਦੋ ਇੱਥੇ ਐਕਸਟਰਾ ਲਾਏ ਜਾਣ ਤਾਂ ਕਿ ਲੋਕੀ ਪਰੇਸ਼ਾਨ ਨਾ ਹੋਣ, ਕਿਉਂਕਿ ਕੂੜਾ ਘਰਾਂ ਵਿੱਚ ਪਿਆ ਰਹਿੰਦਾ, ਘਰਾਂ ਚੋਂ ਨਿਕਲੂਗਾ ਤਾਂ ਡੰਪ ਤੇ ਆਊਗਾ, ਹੈ ਨਾ ਜੀ? ਜੇ ਡੰਪ ਤੇ ਕੰਪੈਕਟਰ ਹੀ ਹੈ ਨਹੀਂ ਤਾਂ ਉਹ ਸਿੱਟਣ ਜਾਊਗਾ ਕਿੱਥੇ?
ਹੁਣ ਇਹ ਅਫਸਰ ਆਪਣੀ ਨਲਾਇਕੀ ਛੁਪਾਣ ਕਰਕੇ ਇਹ ਇਹਨਾਂ ਨੂੰ ਵਿਚਾਰੇ ਰੇਹੜੇ ਵਾਲਿਆਂ ਨੂੰ, ਸਫਾਈ ਕਰਮੀਆਂ ਨੂੰ ਕਹਿੰਦੇ ਆ ਕਿ ਤੁਸੀਂ 5 ਕਿਲੋਮੀਟਰ ਜਾ ਕੇ ਉੱਥੇ ਸਿੱਟੋ, ਫਲਾਣੀ ਜਗ੍ਹਾ ਸਿੱਟੋ। ਇਹ ਕੋਈ ਗੱਲ ਨਹੀਂ ਹੈਗੀ ਸਰ। ਇਹ ਅਸੀਂ ਬਾਰ-ਬਾਰ ਬਾਰ-ਬਾਰ ਇਹ ਗੱਲਾਂ ਇਹਨਾਂ ਦੇ ਕੰਨਾਂ 'ਚ ਪਾ ਰਹੇ ਹਾਂ, ਪਰ ਨਹੀਂ ਸੁਣਦੀ। ਜਿੰਨੀ ਦੇਰ ਕੰਪੈਕਟਰ ਤੁਹਾਡਾ ਠੀਕ ਨਹੀਂ ਹੈ, ਤੁਸੀਂ ਬਾਹਰ ਕਿਉਂ ਸਿੱਟਣ ਨਹੀਂ ਦਿੰਦੇ ਪਏ ਇਹਨਾਂ ਨੂੰ? ਇੱਥੇ ਸਟਾਓ, ਇੱਥੇ ਸਟਾ ਕੇ ਨਾਲ ਦੀ ਨਾਲ ਚੁਕਾ ਲਓ, ਠੀਕ ਹੈ ਨਾ? ਇਹ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੀ ਗੱਲ ਕਰਦੇ ਪਏ ਨੇ। ਇਹ ਅਫਸਰ ਚਾਹੁੰਦੇ ਆ ਕਿ ਸਰਕਾਰ ਬਦਨਾਮ ਹੋਏ, ਪਰ ਆਮ ਆਦਮੀ ਪਾਰਟੀ ਸਰਕਾਰ ਲੋਕਾਂ ਦੇ ਨਾਲ ਨੇ, ਲੋਕਾਂ ਦੇ ਨਾਲ ਖੜਦੀ ਆ ਤੇ ਹਮੇਸ਼ਾ ਲੋਕਾਂ ਦੀ ਆਵਾਜ਼ ਚੱਕਦੀ ਆਈ ਆ।
ਹੁਣ ਜਦੋਂ ਅਫਸਰ ਆਏ ਸੀ, ਕੀ ਗੱਲਬਾਤ ਹੋਈ ਤੁਹਾਡੀ?
ਕਮਿਸ਼ਨਰ ਸਾਹਿਬ ਕਹਿੰਦੇ ਮੇਰੇ ਕੋਲ ਜੀ ਕੱਲ ਵਰਕਿੰਗ ਦੀ ਉਹ ਹੈਗੀ ਆ ਵੀਡੀਓ। ਮੈਂ ਕਿਹਾ ਦਿਖਾਓ ਸਰ, ਉਹ ਵੀਡੀਓ ਨਹੀਂ ਨਿਕਲੀ ਉਹਨਾਂ ਕੋਲ। ਹੁਣ ਦੂਜੀ ਗੱਲ ਦੇਖੋ, ਤੁਸੀਂ ਆਪ ਦੇਖ ਸਕਦੇ ਹੋ ਡਾਕਟਰ ਸਾਹਿਬ, ਉਹ ਚੱਲਦਾ ਨਹੀਂ ਪਿਆ। ਤੁਸੀਂ ਆਪ ਦੇਖੋ, ਕੰਪੈਕਟਰ ਚੱਲਦਾ ਨਹੀਂ ਪਿਆ। ਇਹਨਾਂ ਨੂੰ ਕੋਈ ਸ਼ੌਂਕ ਥੋੜਾ ਜਿਹੜੇ ਇੱਥੇ ਮੌਕੇ ਦੇ ਇੱਕ ਜਿਹੜਾ ਅਫਸਰ ਇੱਥੇ ਬੈਠਾ ਸੁਪਰਵਾਈਜ਼ਰ, ਉਹਨੂੰ ਚੱਕ ਕੇ ਸਸਪੈਂਡ ਕਰਕੇ ਚੱਲ ਗਏ ਆ ਕਿ ਤੂੰ ਇਹਨੂੰ ਬਦਲ ਦਿਓ ਇੱਥੋਂ। ਇਹ ਜਦੋਂ ਇਹ ਜਿਹੜੇ ਇਸ ਤੋਂ ਉੱਤੇ ਵਾਲੇ ਅਫਸਰ ਨੇ, ਉਹਨਾਂ ਤੇ ਕਿਉਂ ਨਹੀਂ ਗਾਜ ਡਿੱਗਦੀ?
ਹੁਣ ਕਮਿਸ਼ਨਰ ਸਾਹਿਬ ਨੂੰ ਅਸੀਂ ਪੁੱਛਿਆ ਕੀ ਗੱਲਬਾਤ ਹੈ, ਕਹਿੰਦੇ ਕੁਝ ਗੱਲਬਾਤ ਨਹੀਂ, ਇੰਨੇ ਕਹਿ ਕੇ ਨਾਲ ਹੀ ਚਲੇ ਗਏ ਆ।
ਚਲੋ ਕਮਿਸ਼ਨਰ ਸਾਹਿਬ ਦੀ ਨੌਲੇਜ 'ਚ ਅਸੀਂ ਲੈ ਆਏ ਆ ਜੀ ਕਿ ਸਾਨੂੰ ਇਹ ਦਿੱਕਤ ਆ ਰਹੀ ਹੈ, ਇਹ ਕੰਪੈਕਟਰ ਠੀਕ ਕਰਾਏ ਜਾਣ। ਇੱਥੇ ਡਬਲ ਜਿਹੜੇ ਬਾਹਰ ਕਪੈਸਿਟੀ ਇਹਦੀ ਜ਼ਿਆਦਾ ਵੱਧ ਗਈ ਆ, ਇਹਨੂੰ ਠੀਕ ਕਰਾਇਆ ਜਾਵੇ ਤੇ ਇਹਦੇ ਨਵੇਂ ਲਵਾਏ ਜਾਣ ਦੋ ਤਿੰਨ।
ਕਿਤੇ ਨਾ ਕਿਤੇ
ਜਿੰਨੀ ਦੇਰ ਕੰਪੈਕਟਰ ਤੁਹਾਡੇ ਨਹੀਂ ਲੱਗਦੇ, ਜਿੰਨੀ ਦੇਰ ਤੁਹਾਡੇ ਕੰਪੈਕਟਰ ਨਹੀਂ ਹੁੰਦੇ, ਉਨੀ ਦੇਰ ਕੂੜਾ ਇੱਥੇ ਸਿੱਟ ਕੇ ਨਾਲ ਦੀ ਨਾਲ ਚੁਕਾਇਆ ਜਾਵੇ, ਲੋਕਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ।
ਮੁਲਾਜ਼ਮ ਤੰਗ ਹੋ ਰਹੇ, ਜਾਨੀ ਕਿ ਕਹਿਣਾ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਰ, ਮੁਲਾਜ਼ਮ ਤਾਂ ਤੰਗ ਹੋ ਰਹੇ, ਲੋਕੀ ਤੰਗ ਹੋ ਰਹੇ। ਇਲਾਕੇ ਦੇ ਲੋਕ ਇੰਨੇ ਪਰੇਸ਼ਾਨ ਨੇ, ਉਹ ਕੂੜਾ ਹਫਤਾ ਹਫਤਾ ਆਪਣੇ ਘਰੇ ਰੱਖਦੇ, ਕਿਉਂ ਰੱਖਣ ਸਰ ਕੂੜਾ?
ਉਹਦੇ ਨਾਲ ਬਿਮਾਰੀ ਵੀ ਫੈਲੇਗੀ।
ਬਿਮਾਰੀ ਫੈਲਦੀ ਪਈ ਹੈ ਜੀ। ਜੇ ਹਫਤਾ ਹਫਤਾ 10 ਦਿਨ ਆਪਣੇ ਘਰੇ ਰੱਖੋਗੇ ਕੂੜਾ ਤੇ ਫਿਰ ਉਹ ਪਰੇਸ਼ਾਨੀ ਹੋਊਗੀ ਉਹਨਾਂ ਨੂੰ।
ਇੱਥੇ ਆ ਕੇ ਕੂੜੇ ਵਾਲਾ ਕੂੜਾ ਹੀ ਨਹੀਂ ਲੈ ਕੇ ਜਾਂਦੇ।
ਸੀਸੀ ਕੈਮਰੇ ਦੇ ਨਿਗਰਾਨੀ ਦੇ ਵਿੱਚ ਵੀ ਹੈ, ਲੇਕਿਨ ਇੱਥੇ ਕੂੜਾ ਨਹੀਂ ਸੁੱਟਿਆ ਜਾਂਦਾ। ਰਾਤੀ ਸਿਕਿਉਰਿਟੀ ਵੀ ਲੱਗੀ ਹੋਈ ਸੀ ਕਾਫੀ। ਕੀ ਕਾਰਨ ਕੀ ਹੈ ਇਹਦੇ?
ਇਹ ਸਰ ਕੰਪੈਕਟਰ ਇਹਨਾਂ ਦੇ ਖਰਾਬ ਨੇ ਪਿਛਲੇ 6-7 ਦਿਨਾਂ ਤੋਂ। ਇਹ ਜਿਹੜੇ ਅਫਸਰ ਜਿਹੜੇ ਕੂੜੇ ਨਾਲ ਸੰਬੰਧਿਤ ਨੇ, ਇਹ ਆਪਣੀ ਨਲਾਇਕੀ ਛੁਪਾਉਣ ਲਈ ਉਹਨੂੰ ਠੀਕ ਕਰਾਉਣ ਦੀ ਬਜਾਏ ਉਹ ਲੋਕਾਂ ਨੂੰ ਕਹੀ ਜਾਂਦੇ ਇੱਥੇ ਕੂੜਾ ਨਾ ਸਿੱਟੋ। ਹੁਣ ਕਿੱਥੇ ਸਿੱਟਣ? ਉਹ ਆਪਣੇ ਘਰੇ ਥੋੜਾ ਕੂੜੇ ਦਾ ਡੰਪ ਬਣਾ ਲੈਣਗੇ। ਇਹਨਾਂ ਨੂੰ 20 ਵਾਰ ਕਹਿ ਲਿਆ, ਭਾਈ ਸਾਹਿਬ ਨੂੰ ਠੀਕ ਕਰੋ, ਠੀਕ ਕਰਕੇ ਐਕਸਟਰਾ ਜਿਹੜਾ ਲੱਗਦਾ ਤੁਹਾਡੀ ਕਪੈਸਿਟੀ ਜੇ ਢੋਲ ਦੀ ਵੱਧ ਗਈ ਆ ਤਾਂ ਇੱਥੇ ਇੱਕ ਦੋ ਹੋਰ ਕੰਪੈਕਟਰ ਲਾਓ। ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਨਾਲ ਮੁਲਾਜ਼ਮਾਂ ਨੂੰ ਪਰੇਸ਼ਾਨ ਕਰਦੇ ਪਏ ਨੇ।
ਇਹ ਸਭ ਕਰਨ ਨਾਲ ਕੀ
ਕੀ
ਇਹ ਸਭ ਕਰਕੇ ਨਾ ਅੰਦਰ ਕੂੜਾ ਸੁੱਟ ਸਕਦੇ, ਘਰੋਂ ਦੀ ਕੂੜੇ ਵਾਲਾ ਕੂੜਾ ਨਹੀਂ ਲੈ ਕੇ ਜਾਂਦਾ।
ਇਹ ਚੰਦ ਅਫਸਰ ਜਿਹੜੇ ਚਾਹੁੰਦੇ ਆ ਸਰਕਾਰ ਦੀ ਬਦਨਾਮੀ ਕਰਨਾ, ਇਹ ਅਫਸਰਾਂ ਨੂੰ ਨਕੇਲ ਪਾਈ ਜਾਊਗੀ। ਅਸੀਂ ਸੰਬੰਧਿਤ ਜਿਹੜੇ ਹਲਕਾ ਐਮਐਲਏ ਗੁਰਪ੍ਰੀਤ ਗੋਗੀ ਜੀ, ਉਹਨਾਂ ਦੀ ਧਿਆਨ ਵਿੱਚ ਇਹ ਮਾਮਲਾ ਲਿਆਵਾਂਗੇ, ਉਹਨਾਂ ਨੂੰ ਦੱਸਾਂਗੇ ਤੇ ਇਹ ਜਲਦ ਤੋਂ ਜਲਦ ਇਹਨੂੰ ਕੰਪੈਕਟਰ ਲਵਾਉਣ ਦੀ ਕੋਸ਼ਿਸ਼ ਕਰਦੇ ਆ ਕਿ ਵੀ ਇਹਦੇ ਦੋ ਐਕਸਟਰਾ ਕੰਪੈਕਟਰ ਲੱਗ ਜਾਣ।